ਯੋਗ ਤੇ ਸਤਿਕਾਰਯੋਗ ਸਫਾਈ ਮਜ਼ਦੂਰ ਯੂਨੀਅਨ ਦੇ ਅਜੇ ਕੁਮਾਰ ਭਿੰਡੀ ਜੀ, ਸਾਡੇ ਸੋਨੂ ਕਲਿਆਣ ਜੀ, ਇੰਦਰ ਸੈਨ ਜੀ, ਕਾਲੂ ਪ੍ਰਧਾਨ ਜੀ, ਇਹ ਸਾਰੇ ਮੇਰੇ ਨਾਲ ਸ਼ੁਰੂ ਤੇ ਚੱਲਦੇ ਆਏ ਹੈ ਤੇ ਚੱਲਦੇ ਰਹਿਣਗੇ।
ਪ੍ਰਧਾਨ ਜੀ, ਆ ਜਾਓ,
ਹੁਣ ਸਾਡਾ ਜਿਹੜਾ ਹੱਕ ਹੈ, ਜਿਹੜੀ ਸਾਡੀ ਪਾਵਰ ਪਰਮਾਤਮਾ ਨੇ ਸਾਨੂੰ ਬਖਸ਼ੀ ਹੈ, ਉਹ ਤੁਹਾਡੇ ਲਈ ਬਖਸ਼ੀ ਹੈ, ਕਿਉਂਕਿ ਜੋ ਤੁਸੀਂ ਮੇਰੇ ਕੋਲੋਂ ਚਾਹੁੰਦੇ ਹੋ, ਉਹ ਕੰਮ ਮੈਂ ਹੁਣ ਜਲਦ ਤੋਂ ਜਲਦ ਤੁਹਾਨੂੰ ਕਰਨ ਜਾ ਰਿਹਾ। ਨਵੀਂ ਭਰਤੀ ਕਰਾਵਾਂਗੇ, ਕੱਚੇ ਤੋਂ ਪੱਕੇ ਮੁਲਾਜ਼ਮ ਜਲਦੀ ਤੋਂ ਜਲਦੀ ਕਰਾਂਗੇ। ਜਿੰਨੇ ਵੀ ਆਪਣੇ ਸੀਵਰਮੈਨ ਭਾਈ ਹੈ ਔਰ ਕਿਸੇ ਵੀ ਮਹਿਕਮੇ ਦੇ ਵਿੱਚ ਜੋ ਲੋਕ ਵਾਂਝੇ ਨੇ ਵੀ ਸਾਡਾ ਕੋਈ ਕੰਮ ਕਰਾਉਣ ਵਾਸਤੇ ਖੜਾ ਨਹੀਂ ਹੁੰਦਾ, ਅੱਜ ਤੋਂ ਬਾਅਦ ਸ਼ਾਮ ਲਾਲ ਸਮਾਣਾ ਇਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਤੁਹਾਡੇ ਹੱਕ ਅਧਿਕਾਰਾਂ ਦੇ ਲਈ ਅਸੀਂ ਸਰਕਾਰ ਨਾਲ ਲੜਾਂਗੇ ਤੇ ਉਹਨਾਂ ਨੂੰ ਤੇ ਜਿੰਨੇ ਵੀ ਸਾਡੇ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਜੀ ਆ, ਸਾਡੇ ਅਜੇ ਕੁਮਾਰ ਭਿੰਡੀ ਜੀ, ਸੋਨੂ ਕਲਿਆਣ ਜੀ, ਅਸੀਂ ਸਾਰਿਆਂ ਨੇ ਇੱਕ ਮੁਹਿੰਮ ਚਲਾਣੀ ਹੈ ਵੀ ਜਿੰਨੇ ਵੀ ਸਾਡੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕੀਤੇ ਜਾਣ। ਤੇ ਸਾਡੇ ਨਾਲ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੇ ਉਹ ਕਿਹਾ ਸੀਗਾ ਵੀ ਤੁਹਾਡੇ ਜਦ ਸਾਡੀ ਸਰਕਾਰ ਆਊਗੀ ਤਾਂ ਅਸੀਂ ਕੱਚੇ ਬੰਦਿਆਂ ਨੂੰ ਪੱਕੇ ਕਰਾਂਗੇ। ਹੁਣ ਉਹ ਸਰਕਾਰ ਸੁੱਤੀ ਪਈ ਹੈ, ਅਸੀਂ ਉਹਨਾਂ ਨੂੰ ਜਗਾਉਣ ਵਾਸਤੇ ਇੱਕ ਦਿੱਲੀ ਦੇ ਵਿੱਚ ਮੈਨੂੰ ਇੱਕ ਅਖਿਲ ਭਾਰਤੀ ਮਜ਼ਦੂਰ ਸੰਘ ਦਾ ਜਨਰਲ ਸੈਕਟਰੀ ਪੰਜਾਬ ਲਾਇਆ ਤੇ ਇਹ ਜਿਹੜਾ ਲਾਇਆ, ਇਹ ਸਾਡੇ ਜਿੰਨੇ ਵੀ ਮਜ਼ਦੂਰ ਯੂਨੀਅਨ ਤੇ ਸਫਾਈ ਸੇਵਕ ਹੈ, ਜਿਹੜੇ ਕੰਮ ਇਹਨਾਂ ਦੇ ਰੁਕੇ ਹੋਏ ਹੈ।
ਕੀ ਕਹਿਣਾ ਚਾਹੋਗੇ? ਅਖਿਲ ਭਾਰਤੀ ਸਫਾਈ ਮਜ਼ਦੂਰ ਸੰਘ ਦੇ ਜਿਹੜੇ ਸਾਡੇ ਦਿੱਲੀ ਤੋਂ ਬੀਜੇਪੀ ਜਿਹੜੀ ਸਾਡੀ ਸੰਸਥਾ ਬਣੀ ਹੋਈ ਹੈ ਉੱਥੇ, ਉਹਦੇ ਵੱਲੋਂ ਸ਼ਾਮ ਲਾਲ ਬੰਟੀ ਜੀ ਨੂੰ ਜਨਰਲ ਸੈਕਟਰੀ ਲਾਇਆ ਪੰਜਾਬ ਦਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜਾ ਸ਼ਾਮ ਲਾਲ ਬੰਟੀ ਜੀ ਨੂੰ ਐਡਾ ਵੱਡਾ ਅਹੁਦਾ ਜਿਹੜਾ ਪੰਜਾਬ ਲੈਵਲ ਤੇ ਦਿੱਤਾ, ਸਾਨੂੰ ਇਹ ਸਾਰੇ ਸਮਾਜ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਦੇਖੀ ਜਾ ਰਹੀ ਹੈ ਕਿ ਇਹ ਸ਼ਾਮ ਲਾਲ ਬੰਟੀ ਜੀ ਨੂੰ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਗਿਆ।